ਹੁਸ਼ਿਆਰਪੁਰ ਤੋਂ ਬੇਹੱਦ ਦੁਖਦਾਈ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਨੌਜਵਾਨ ਨੇ ਲੱਖਾਂ ਰੁਪਏ ਖਰਚ ਕੇ ਵਿਦੇਸ਼ ਭੇਜੀ ਮੰਗੇਤਰ ਵੱਲੋਂ ਧੋਖਾ ਦਿੱਤੇ ਜਾਣ ਤੋਂ ਦੁਖੀ ਹੋ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਹੈ। ਲੜਕੇ ਦੇ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਪੁਲਿਸ ਨੇ ਪੀੜਤ ਪਰਿਵਾਰ ਦੇ ਬਿਆਨਾਂ ਤੇ ਮਾਮਲਾ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਹੁਸ਼ਿਆਰਪੁਰ ਦੇ ਪਿੰਡ ਸੈਲਾਂ ਕਲਾਂ ਵਿਖੇ ਇੱਕ ਨੌਜਵਾਨ ਕਰਨਵੀਰ ਸਿੰਘ ਇਸ ਕਰਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਕਿਉਂਕਿ ਉਸ ਦੇ ਕੈਨੇਡਾ ਗਈ ਮੰਗੇਤਰ ਨੇ ਉਸ ਨੂੰ ਧੋਖਾ ਦੇ ਦਿੱਤਾ, ਜਿਸ ਨੂੰ ਉਹਨਾਂ ਨੇ ਪੱਲਿਓਂ ਲੱਖਾਂ ਰੁਪਏ ਖਰਚ ਕੇ ਵਿਦੇਸ਼ ਭੇਜਿਆ ਸੀ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਮ੍ਰਿਤਕ ਨੌਜਵਾਨ ਦੇ ਪਿਤਾ ਕੁਲਵਿੰਦਰ ਸਿੰਘ ਨੇ ਦੱਸਿਆ ਕਿ ਉਹਨਾਂ ਨੇ ਆਪਣੇ ਵੱਡੇ ਲੜਕੇ ਕਰਨਵੀਰ ਸਿੰਘ ਦਾ ਰਿਸ਼ਤਾ ਸੋਲਾਂ ਮਈ ਦੋ ਹਜ਼ਾਰ ਬਾਈ ਨੂੰ ਨਵਜੋਤ ਕੌਰ ਵਾਸੀ ਬੁਰਜ ਰਈਆ, ਜ਼ਿਲ੍ਹਾ ਗੁਰਦਾਸਪੁਰ ਦੇ ਨਾਲ ਕੀਤਾ ਸੀ, ਜਿਸ ਨੂੰ ਕੈਨੇਡਾ ਭੇਜਣ ਦੇ ਲਈ ਉਹਨਾਂ ਨੇ ਲੜਕੀ ਦੇ ਪਿਤਾ ਅਤੇ ਭਰਾ ਦੇ ਖਾਤੇ 'ਚ ਵੀਹ ਲੱਖ ਰੁਪਏ ਪਾਏ। ਇਸ ਤੋਂ ਇਲਾਵਾ ਹਵਾਈ ਟਿਕਟਾਂ ਸਮੇਤ ਪੰਜ ਸੌ ਡਾਲਰ ਦੇ ਕੇ ਕੈਨੇਡਾ ਵੀ ਭੇਜਿਆ। ਡੇਢ ਸਾਲ ਤੱਕ ਉਹ ਲਾਰੇ ਲਗਾਉਂਦੀ ਰਹੀ ਕਿ ਉਹ ਜਲਦ ਕਰਨਵੀਰ ਨੂੰ ਬੁਲਾ ਲਏਗੀ, ਪਰ ਹੁਣ ਪਤਾ ਚੱਲਿਆ ਹੈ ਕਿ ਉਸ ਦੀ ਕੈਨੇਡਾ ਵਿੱਚ ਕਿਸੇ ਹੋਰ ਦੇ ਨਾਲ ਗੱਲਬਾਤ ਹੈ। ਉਸਨੇ ਮੁੰਡੇ ਨੂੰ ਕੈਨੇਡਾ ਤਾਂ ਕੀ ਲਿਜਾਣਾ ਸੀ, ਸਗੋਂ ਉਸਦੇ ਪਰਿਵਾਰ ਨੇ ਪੈਸੇ ਮੋੜਨ ਤੋਂ ਵੀ ਇਨਕਾਰ ਕਰ ਦਿੱਤਾ, ਜਿਸ ਤੋਂ ਬਾਅਦ ਕਰਨਵੀਰ ਨੇ ਦੁਖੀ ਹੋ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ।
ਦੇਖੋ ਜੀ, ਦੋ ਹਜ਼ਾਰ ਬਾਈ ਦੇ ਵਿੱਚ ਅੰਗੇਜਮੈਂਟ ਹੋਈ ਸੀ ਅਤੇ ਉਹ ਤੋਂ ਬਾਅਦ ਮੇਰੇ ਸਾਲੇ ਨੇ ਆਪਣੇ ਕੋਲ ਰੱਖਿਆ ਕੈਨੇਡਾ ਵਿੱਚ, ਆਪਣੇ ਕੋਲ ਕੁੜੀ ਨੂੰ ਰੱਖਿਆ। ਉੱਥੇ ਜਾ ਕੇ ਸਾਰਾ ਖਰਚਾ ਪੱਚੀ ਛੱਬੀ ਲੱਖ ਰੁਪਈਆ ਅਸੀਂ ਲਾਇਆ ਸਾਰਾ ਕੋਲੋਂ, ਅਤੇ ਉੱਥੇ ਜਾ ਕੇ ਇਹਨੇ ਕੁੜੀ ਨੇ ਡੇਢ ਸਾਲ ਬਾਅਦ ਇਹਨਾਂ ਫੋਨ ਬੰਦ ਕਰ ਕਰਤਾ ਆਉਣ ਜਾਣਾ, ਪਿੱਛੇ ਮਗਰ ਮੁੰਡੇ ਨੂੰ ਇਗਨੋਰ ਕਰਨ ਲੱਗ ਪਈ। ਅਤੇ ਉਹ ਤੋਂ ਬਾਅਦ ਮੁੰਡੇ ਨੂੰ ਵੀ ਪਤਾ ਲੱਗ ਗਿਆ ਵੀ ਇਹ ਸਾਨੂੰ ਇਗਨੋਰ ਕਰਦੀ ਹੈ, ਪਿੱਛੇ ਪਾਉਂਦੀ ਹੈ। ਤਾਂ ਕਰਦੇ ਕਰਦੇ ਜੀ ਢਾਈ ਸਾਲ ਫਿਰ ਉਹ ਉਸੇ ਘਰ ਵਿੱਚ ਰਹਿ ਗਏ ਸਾਲੇ ਮੇਰੇ ਦੇ, ਅਤੇ ਅੰਦਰ ਭੇਜ ਨਹੀਂ ਦਿੱਤਾ ਹੈਗਾ ਅਤੇ ਆਪਣਾ ਦੂਜਾ ਆਪਣੇ ਘਰ ਨੂੰ ਪੈਸੇ ਭੇਜੀ ਗਈ ਅਤੇ ਖਰਚਾ ਉਹ ਕਰਦੇ ਰਹੇ ਇਹਦਾ ਸਾਰਾ, ਜੋ ਕ ਕਿਰਾਇਆ ਰੈਂਟ, ਜੋ ਰੋਟੀ ਪਾਣੀ ਖਰਚਾ ਉਹ ਮੇਰੇ ਸਾਲੇ ਕਰਦੇ ਰਹੇ ਸਾਰਾ ਉੱਥੇ।
ਕੌਣ ਸੀ ਲੜਕੀ, ਕੀ ਲੱਗਦੀ ਸੀ ਤੁਹਾਡੀ?
ਮੇਰੀ ਨੂੰਹ ਸੀ ਉਹ।
ਅਹ ਕਦੋਂ ਮੈਰਿਜ ਵਗੈਰਾ ਹੋਈ ਤੁਹਾਡੇ ਬੇਟੇ ਦੀ?
ਮੈਰਿਜ ਦੀ ਅੰਗੇਜਮੈਂਟ ਹੋਈ ਸੀ, ਅੰਗੇਜਮੈਂਟ 'ਤੇ ਗਈ ਸੀ।
ਇੰਗੇਜਮੈਂਟ ਹੋਈ ਸੀ?
ਹਾਂਜੀ।
ਇੰਗੇਜਮੈਂਟ ਤੇ ਤੁਸੀਂ ਜਿਹੜਾ ਉਹਨੂੰ ਜਦੋਂ ਬਾਹਰ ਭੇਜਿਆ, ਉਹ ਸਾਰਾ ਖਰਚਾ ਤੁਹਾਡਾ ਸੀ?
ਸਾਰਾ ਟੋਟਲ ਖਰਚਾ ਅਸੀਂ ਕੀਤਾ ਉਹਦਾ, ਉਹਦੇ ਦਿੱਲੀ ਏਅਰਪੋਰਟ ਜਾ ਜਾਣ ਤੱਕ ਵੀ ਖਰਚਾ ਅਸੀਂ ਕੀਤਾ।
ਕਿੰਨਾ ਕੁ ਖਰਚਾ ਟੋਟਲ ਆਇਆ ਤੇ?
ਸਾਡਾ ਪੱਚੀ ਛੱਬੀ ਲੱਖ ਰੁਪਏ ਖਰਚਾ ਆਇਆ, ਜੋ ਉਹਦੀਆਂ ਫੀਸਾਂ ਭਰੀਆਂ, ਜੋ ਦੂਜਾ ਸੀਗਾ, ਉਹ ਸਾਰਾ ਖਰਚਾ ਅਸੀਂ ਕੀਤਾ।
ਕੀ ਕੀ ਗੱਲ ਹੋਈ ਸੀ ਜਿਹੜੀ ਲੜਕੇ ਤੁਹਾਡੇ ਨੇ ਇਹ ਕਦਮ ਚੁੱਕਿਆ?
ਕੁੜੀ ਨੇ ਜੀ ਦੋ ਸਾਲ ਬਾਅਦ ਨਾ ਮੁੰਡੇ ਨੂੰ ਤੰਗ ਕਰਨ ਲੱਗ ਪਈ ਸੀ, ਪੈਸੇ ਇਹਨੂੰ ਛੇ ਲੱਖ ਰੁਪਏ ਹੋਰ ਮੰਗਦੀ ਸੀਗੀ ਅਤੇ ਛੇ ਲੱਖ ਹੋਰ ਮੈਨੂੰ ਦਿਓ ਦੇ ਅਤੇ ਮੈਂ ਆਪਣੇ ਭਰਾ ਨੂੰ ਲੰਘਾਉਣਾ ਆ। ਇਹਦਾ ਭਰਾ ਪ੍ਰਭਜੋਤ ਸੀ, ਉਹ ਇੱਥੇ ਇੰਡੀਆ ਸੀਗਾ, ਵੀ ਆਪਣੇ ਭਰਾ ਨੂੰ ਬਾਹਰ ਲੰਘਾਉਣਾ। ਇਹ ਕਹਿੰਦਾ ਵੀ ਇਹ ਜਵਾਬ ਦੇ ਦਿੱਤਾ ਵੀ ਮੇਰੇ ਕੋਲ ਪੈਸੇ ਹੈ ਨਹੀਂ, ਛੇ ਲੱਖ ਮੇਰੇ ਕੋਲ ਦੇਣ ਨੂੰ ਹੈ ਨਹੀਂ, ਮੈਂ ਤੈਨੂੰ ਲੰਘਾਉਣ ਦਾ ਠੇਕਾ ਸੀ ਮੇਰਾ ਵੀ ਤੇਰੇ ਭਰਾ ਨੂੰ ਲੰਘਾਉਣ ਦਾ ਕੋਈ ਠੇਕਾ ਨਹੀਂ ਹੈਗਾ। ਤਾਂ ਫਿਰ ਉਹਨੇ ਬਾਅਦ ਵਿੱਚ ਮੁੰਡੇ ਨੇ ਇਹਦੀ ਇੱਕ ਚੋਰੀ ਫੜ ਲਈ, ਇਹ ਕਿਸੇ ਮੁੰਡੇ ਨਾਲ WhatsApp 'ਤੇ ਐਡ ਸੀ ਬਾਹਰ ਕੈਨੇਡਾ ਵਿੱਚ ਹੀ।
ਉਧਰ ਜਦੋਂ ਇਸ ਸੰਬੰਧੀ ਪੁਲਿਸ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਐਸਐਚਓ ਮਾਹਿਲਪੁਰ ਗਗਨਦੀਪ ਸਿੰਘ ਸੇਖੋਂ ਨੇ ਦੱਸਿਆ ਕਿ ਪੁਲਿਸ ਨੇ ਪੀੜਤ ਪਰਿਵਾਰ ਦੇ ਬਿਆਨਾਂ ਦੇ ਆਧਾਰ ਤੇ ਨਵਜੋਤ ਕੌਰ, ਉਸ ਦੇ ਭਰਾ ਪ੍ਰਭਜੋਤ ਸਿੰਘ, ਪਿਤਾ ਬਲਵਿੰਦਰ ਸਿੰਘ, ਮਾਂ ਰਜਿੰਦਰ ਕੌਰ ਸਮੇਤ ਛੇ ਲੋਕਾਂ ਦੇ ਵਿਰੁੱਧ ਐਫ ਆਈ ਆਰ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਕੱਲ੍ਹ ਸਾਨੂੰ ਅਰਲੀ ਮਾਰਨਿੰਗ ਜਿਹੜਾ ਆ ਕਿ ਗੁਰਲਾਲ ਸੈਲਾ, ਜਿਹੜਾ ਹੈ, ਸੈਲਾ ਕਲਾਂ ਦੇ ਅ, ਕਲਾਂ ਦੇ ਜਿਹੜੇ ਸਰਪੰਚ ਆ, ਉਹਨਾਂ ਦਾ ਫੋਨ ਮਸੂਲ ਹੋਇਆ ਸੀਗਾ ਕਿ ਕੁਲਵਿੰਦਰ ਸਿੰਘ ਦੇ ਜਿਹੜਾ ਵੱਡਾ ਬੇਟਾ ਆ ਕਰਨਵੀਰ, ਜਿਹੜਾ ਕਿ ਚੌਵੀਆਂ ਸਾਲਾਂ ਦਾ, ਜਿਹਨੇ ਕਿ ਜ਼ਹਿਰੀਲੀ ਚੀਜ਼ ਖਾ ਕੇ ਜੀਵਨ ਲੀਲਾ ਸਮਾਪਤ ਕਰ ਲਈ ਆ। ਇਹਦੇ ਸੰਬੰਧ ਵਿੱਚ ਜਿਹੜਾ ਮੇਰਾ ਚੌਂਕੀ ਇੰਚਾਰਜ ਆ ਏਐਸਆਈ ਓਂਕਾਰ ਸਿੰਘ, ਮੌਕੇ 'ਤੇ ਪਹੁੰਚ ਕੇ ਜਿਹੜਾ ਕੁਲਵਿੰਦਰ ਸਿੰਘ ਦਾ ਬਿਆਨ ਕਲਮਬੰਦ ਕੀਤੇ ਆ, ਜਿਹਦੇ ਮੁਤਾਬਕ ਕਿ ਛੇ ਜਣੇ ਦੇ ਐਫ ਆਈ ਆਰ ਦਰਜ ਹੋਈ ਹੈ।
ਸਰ, ਕੋਈ ਅਰੈਸਟ ਵੀ ਪਾਈ ਗਈ?
ਹਾਂਜੀ, ਇਹਦੇ ਵਿੱਚ ਜਿਹੜੇ ਆ ਨਵਜੋਤ ਕੌਰ ਕੁੜੀ ਹੈਗੀ ਆ, ਮੁੰਡਾ ਕਰਨਵੀਰ ਆ, ਇਹਨਾਂ ਦਾ ਆਪਸ 'ਚ ਪੰਦਰਾਂ ਪੰਜ ਦੋ ਹਜ਼ਾਰ ਬਾਈ ਨੂੰ ਰਿੰਗ ਸਰਾਮਣੀ ਹੋਈ ਸੀਗੀ, ਜਿਹੜੀ ਕਿ ਰਿੰਗ ਸਰਾਮਣੀ ਤੋਂ ਬਾਅਦ ਇਹਨਾਂ ਦਾ ਇੱਕ ਐਗਰੀਮੈਂਟ ਹੋਇਆ ਸੀ ਜ਼ਬਾਨੀ ਕਿ ਜਿਹੜੀ ਅ, ਨਵਜੋਤ ਕੌਰ ਆ, ਮੁੰਡੇ ਵਾਲੇ ਖਰਚਾ ਚੱਕ ਕੇ ਬਾਹਰ ਭੇਜਣ ਤੇ ਬ- ਕੈਨੇਡਾ ਤੇ ਜਿਹੜੀ ਆ ਨਵਜੋਤ ਕੌਰ ਕੁੜੀ ਅ, ਮੁੰਡੇ ਨੂੰ ਬਾਹਰ ਬੁਲਾਵੇਗੀ ਆਪਣੇ ਕੋਲ। ਜਿਹੜਾ ਕਿ ਉਲਟ ਹੀ ਜਿਹੜੀ ਨਵਜੋਤ ਕੌਰ ਆ, ਉੱਥੇ ਪਹੁੰਚ ਕੇ ਜਿਹੜੀ ਆ ਕਿ ਮੁੱਕਰ ਗਈ ਕਿ ਮੈਂ ਵਿਆਹ ਨਹੀਂ ਕਰਨਾ, ਕਿਸੇ ਹੋਰ ਨਾਲ ਕਰਨਾ ਹੈ। ਇਹਦੇ ਦੁੱਖੋਂ ਜਿਹੜਾ ਹੈ ਕਰਨਵੀਰ ਨੇ ਜਿਹੜਾ ਆ ਉੱਨੀ ਵੀਹ ਦੀ ਦਰਮਿਆਨੀ ਰਾਤ ਜਿਹੜਾ ਆ ਕੋਈ ਨਸ਼ੀਲੀ ਚੀਜ਼ ਖਾ ਕੇ ਜੀਵਨ ਲੀਲਾ ਆਪਣੀ ਸਮਾਪਤ ਕਰ ਲਈ।
ਦੱਸ ਦਈਏ ਕਿ ਇਸ ਦੁਖਦਾਈ ਘਟਨਾ ਨੂੰ ਲੈ ਕੇ ਪੂਰੇ ਇਲਾਕੇ 'ਚ ਸੋਗ ਦੀ ਲਹਿਰ ਪਾਈ ਜਾ ਰਹੀ ਹੈ ਅਤੇ ਪਿੰਡ ਦੇ ਸਰਪੰਚ ਸਮੇਤ ਹੋਰ ਲੋਕਾਂ ਵੱਲੋਂ ਵੀ ਪੀੜਤ ਪਰਿਵਾਰ ਦੇ ਲਈ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਹੁਸ਼ਿਆਰਪੁਰ ਤੋਂ ਅਮਰੀਕ ਕੁਮਾਰ ਦੀ ਰਿਪੋਰਟ, ਹਮਦਰਦ ਟੀਵੀ।